ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਪਾਵਨ ਪਵਿੱਤਰ ਵਾਕ, ਜਿਸ ਵਿੱਚ ਮੇਰੇ ਪਾਤਸ਼ਾਹ ਨੇ ਇੱਕ ਮੂਲ ਵਿਚਾਰ ਨੂੰ ਸਾਡੇ ਸਾਹਮਣੇ ਰੱਖਿਆ, ਖੁਦ ਪ੍ਰਾਰਥੀ ਬਣ ਕੇ, ਖੁਦ ਅਰਜ਼ੋਈ ਕਰਕੇ, ਖੁਦ ਬੇਨਤੀ ਕਰਕੇ ਸਾਨੂੰ ਦੱਸਿਆ ਕਿ ਬੇਨਤੀ ਕਿਵੇਂ ਕਰਨੀ ਹੈ। ਦੂਸਰਾ, ਪਰਿਪੂਰਨ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਸਾਡੇ ਦੋ ਰੂਪ ਬਣਾਏ ਨੇ, ਇੱਕ ਅਸਥੂਲ ਤੇ ਇੱਕ ਸੂਖਸ਼ਮ। ਸੂਖਸ਼ਮ ਨੂੰ ਤਨ ਕਹਿ ਦਿੰਦੇ ਨੇ, ਸਰੀਰ ਕਹਿ ਦਿੰਦੇ ਨੇ। ਸੂਖਸ਼ਮ ਨੂੰ ਜੀਵ ਆਤਮਾ ਕਹਿ ਦਿੰਦੇ ਨੇ, ਮਨ ਕਹਿ ਦਿੰਦੇ ਨੇ। ਮਨ ਤੋਂ ਮੁਰਾਦ ਕਿਧਰੇ ਕਿਧਰੇ ਦਿਮਾਗ ਵੀ ਹੈ, ਮਾਈਂਡ ਵੀ ਹੈ, ਲੇਕਿਨ ਮਨ ਤੋਂ ਮੁਰਾਦ ਬਹੁਤਾਤ ਦੇ ਸੂਖਸ਼ਮ ਸਰੀਰ ਹੈ, ਜਿਹਨੂੰ ਅਸੀਂ ਜੀਵ ਆਤਮਾ ਵੀ ਕਹਿ ਦਿੰਦੇ ਹਾਂ। ਜਿੱਥੇ ਆ ਜਾਂਦਾ ਹੈ ਗਿਆਨ ਗੁਰੂ ਆਤਮ ਉਪਦੇਸ਼ੋ, ਇੱਥੇ ਆਤਮ ਦੇ ਅਰਥ ਵੀ ਮਨ ਬਣ ਜਾਂਦੇ ਹਨ। ਕਿਧਰੇ ਕਿਧਰੇ ਮਨ ਦੇ ਅਰਥ ਵੀ ਜੋਤ ਸਰੂਪ ਬਣ ਜਾਂਦੇ ਨੇ। ਮਨ ਤੋਂ ਜੋਤ ਸਰੂਪ ਹੈ, ਜੀਵ ਆਤਮਾ ਬਣ ਜਾਂਦੇ। ਸ਼ਬਦ ਦੀ ਚਾਲ ਦੇ ਮੁਤਾਬਕ ਇਹ ਵਿਆਖਿਆ ਕਰਨੀ ਪਏਗੀ। ਕੁਛ ਹੀ ਦਿਨ ਪਹਿਲੇ ਇੱਕ ਸੱਜਣ ਨੇ ਮੈਨੂੰ ਕਿਹਾ, ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਸਾਧੂ ਦੇ ਤੇ ਪ੍ਰਭੂ ਦੇ ਚ ਭੇਦ ਨਹੀਂ ਆਉਂਦਾ। ਕਿਉਂਕਿ ਮੈਂ ਇਸ ਤਰ੍ਹਾਂ ਦੀ ਵਿਚਾਰ ਕੀਤੀ ਸੀ ਕਿ ਦਸ ਹਜ਼ਾਰ ਦੇ ਕਰੀਬ ਸਤਸੰਗੀ ਬੈਠੇ ਹੋਣ, ਸਿਰਫ ਇੱਕ ਜਗਿਆਸੂ ਹੁੰਦਾ ਹੈ। ਇੱਕ ਜਗਿਆਸੂ ਤੋਂ ਮੁਰਾਦ ਇੱਕ ਨੂੰ ਸਮਝ ਆਉਂਦੀ ਹੈ। ਸਤਸੰਗ ਦੇ ਚ ਕਿਉਂ ਆਇਆ ਇੱਕ ਨੂੰ ਪਤਾ ਹੁੰਦਾ ਹੈ, ਦਸ ਹਜ਼ਾਰ ਦੇ ਚੋਂ ਇੱਕ ਨੂੰ। ਇਹ ਸਤਸੰਗੀ ਚਾਹੇ ਮੰਦਰ ਦੇ ਚ ਬੈਠੇ ਹੋਣ, ਚਾਹੇ ਚਰਚ, ਚਾਹੇ ਮਸਜਿਦ, ਚਾਹੇ ਗੁਰਦੁਆਰੇ, ਜਿਹਨੂੰ ਸਮਝ ਆਉਂਦੀ ਫਿਰ ਉਹਨੂੰ ਜਗਿਆਸੂ ਕਹਿੰਦੇ ਨੇ। ਸਮਝ ਗਿਆ, ਥੋੜਾ ਜਿਹਾ ਜਾਗ ਪਿਆ, ਇਹਦੇ ਅੰਦਰ ਜਗਿਆਸਾ ਪੈਦਾ ਹੋ ਗਈ ਹੈ ਪਰਮਾਤਮਾ ਦੀ।
ਪਰ ਦਸ ਹਜ਼ਾਰ ਦੇ ਕਰੀਬ ਜਗਿਆਸੂ ਬੈਠੇ ਹੋਵਨ, ਇੱਕ ਸਾਧੂ ਆਉਂਦਾ ਹੈ ਜਿਸ ਦੀ ਜਗਿਆਸਾ ਜਾਗੀ ਹੈ, ਉਸ ਦੇ ਮਾਰਗ ਤੇ ਚੱਲ ਵੀ ਪਿਆ, ਸਾਧਨਾ ਕਰਨ ਲੱਗ ਪਿਆ ਸਾਧੂ। ਹੁਣ ਦਸ ਹਜ਼ਾਰ ਦੇ ਕਰੀਬ ਸਾਧੂ ਬੈਠੇ ਹੋਵਨ, ਇੱਕ ਸੰਤ ਆਉਂਦਾ ਹੈ ਜੋ ਸਿਰਫ ਚੱਲਿਆ ਹੀ ਨਹੀਂ, ਪਹੁੰਚ ਗਿਆ, ਪਹੁੰਚ ਗਿਆ। ਉਹ ਸੱਜਣ ਮੈਨੂੰ ਕਹਿਣ ਲੱਗੇ, ਸਾਧੂ ਤੇ ਪਹੁੰਚਿਆ ਹੋਇਆ ਹੁੰਦਾ ਹੈ, ਨਾਨਕ ਸਾਧ ਪ੍ਰਭ ਭੇਦ ਨਾ ਪਾਏ। ਸੁਖਮਨੀ ਸਾਹਿਬ ਦੀ ਪੰਕਤੀ ਰੱਖੀ, ਸਾਧੂ ਦੇ ਤੇ ਪ੍ਰਭੂ ਦੇ ਚ ਭੇਦ ਨਹੀਂ ਆਉਂਦਾ। ਮੈਂ ਕਿਹਾ ਇੱਥੇ ਸਾਧੂ ਦੇ ਅਰਥ ਵੀ ਸੰਤ ਨੇ, ਕਿਧਰੇ ਕਿਧਰੇ ਸੰਤ ਦੇ ਅਰਥ ਵੀ ਸਾਧੂ ਨੇ। ਇੱਥੇ ਸਾਧੂ ਦੇ ਅਰਥ ਸੰਤ ਨੇ, ਪਰ ਸਾਧੋ ਮਨ ਕਾ ਮਾਨ ਤਿਆਗੋ। ਹੇ ਸਾਧੂਓ, ਇਹ ਅੰਦਰ ਜੋ ਸੂਖਸ਼ਮ ਹੰਕਾਰ ਹੈ ਇਹਦਾ ਤਿਆਗ ਕਰ ਦੋ। ਪਰ ਜਿਹਦੇ ਅੰਦਰ ਹੰਕਾਰ ਹੈ ਉਹ ਨਾਨਕ ਪ੍ਰਭ ਭੇਦ ਨਾ ਭਾਈ, ਉਹ ਕਿਵੇਂ ਪ੍ਰਭੂ ਦਾ ਰੂਪ ਹੋਇਆ ਜੇ ਤੇ ਹੰਕਾਰ ਹੈ, ਮਾਣ ਹੈ। ਸਾਧੋ ਮਨ ਕਾ ਮਾਨ ਤਿਆਗੋ, ਸਾਧੋ ਇਹ ਤਨ ਮਿਥਿਆ ਮਾਨੋ। ਜਿੱਥੇ ਜਿੱਥੇ ਇਸ ਤਰ੍ਹਾਂ ਸਾਧੂ ਨੂੰ ਸਮਝਾਇਆ ਗਿਆ, ਉਹਨੂੰ ਸਮਝਾਇਆ ਗਿਆ ਜੋ ਅਜੇ ਸਾਧਨਾ ਕਰਦਾ ਪਿਆ, ਪਹੁੰਚਿਆ ਕੋਈ ਨਹੀਂ। ਕਿਧਰੇ ਕਿਧਰੇ ਸਾਧੂ ਦੇ ਅਰਥ ਸੰਤ ਨੇ, ਕਿਧਰੇ ਕਿਧਰੇ ਸੰਤ ਦੇ ਅਰਥ ਵੀ ਸਾਧੂ ਨੇ, ਕਿਧਰੇ ਕਿਧਰੇ ਮਨ ਦੇ ਅਰਥ ਜੀਵ ਆਤਮਾ ਨੇ, ਕਿਧਰੇ ਕਿਧਰੇ ਆਤਮਾ ਦੇ ਅਰਥ ਵੀ ਮਨ ਨੇ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਬਿਭੂਤ ਲਗਾਓ, ਇੱਥੇ ਆਤਮਾ ਦੇ ਅਰਥ ਮਨ ਨੇ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇੱਥੇ ਮਨ ਦੇ ਅਰਥ ਨੇ ਜੀਵ ਆਤਮਾ। ਮੂਲ ਰੂਪ ਦੇ ਸਾਡੇ ਕੋਲ ਦੋ ਹੀ ਵਜੂਦ ਨੇ, ਤਨ ਤੇ ਮਨ, ਸੂਖਸ਼ਮ ਸਰੀਰ ਤੇ ਅਸਥੂਲ ਸਰੀਰ, ਸਰੀਰ ਤੇ ਜੀਵ ਆਤਮਾ। ਕਹਿੰਦੇ ਨੇ ਤਨ ਦੀਆਂ ਤੇ ਸਿਰਫ ਲੋੜਾਂ ਨੇ, ਮੰਗਾਂ ਸਾਰੀਆਂ ਮਨ ਦੀਆਂ ਹੀ ਨੇ। ਤਨ ਦੀਆਂ ਲੋੜਾਂ ਬਿਲਕੁਲ ਸੀਮਤ ਨੇ, ਮਨ ਦੀਆਂ ਮੰਗਾਂ ਅਸੀਮ ਨੇ, ਗਿਣੀਆਂ ਹੀ ਨਹੀਂ ਜਾ ਸਕਦੀਆਂ। ਬੜੇ ਧਿਆਨ ਨਾਲ ਸੁਣਨਾ, ਸੀਮਤ ਨੇ। ਭੁੱਖ ਲੱਗੀ ਹੈ, ਭੋਜਨ ਚਾਹੀਦਾ ਹੈ, ਆਪ ਸੁਣ ਕੇ ਹੈਰਾਨ ਹੋਵੋਗੇ, ਤਨ ਦੀ ਮੂਲ ਮੰਗ ਇੱਕੋ ਹੀ ਮੰਗਦੇ ਨੇ, ਇੱਕੋ ਹੀ ਮੰਨਦੇ ਨੇ, ਭੋਜਨ। ਬਾਕੀ ਸਾਰੀ ਮੰਗਾਂ ਇਸ ਮੂਲ ਮੰਗ ਦੀਆਂ ਛਾਇਆ ਨੇ। ਮੂਲ ਮੰਗ ਰੋਟੀ ਹੈ, ਮੂਲ ਮੰਗ ਭੋਜਨ ਹੈ। ਫਿਰ ਭੋਜਨ ਦਾ ਬੜਾ ਵਿਸਥਾਰ ਹੋਇਆ ਹੈ। ਕੋਈ ਇੰਜੀਨੀਅਰ ਹੈ, ਕੋਈ ਡਾਕਟਰ ਹੈ, ਕੋਈ ਲਾਇਰ ਹੈ, ਕੋਈ ਕਲਾਕਾਰ ਹੈ, ਕੋਈ ਦਾਰਸ਼ਨਿਕ ਹੈ, ਫਿਲਾਸਫਰ ਹੈ ਤੇ ਕੋਈ ਰਾਜਨੀਤਿਕ ਹੈ। ਇਹ ਸਭ ਭੋਜਨ ਦਾ ਵਿਸਥਾਰ ਹੈ, ਰੋਟੀ ਨੇ ਬਣਾਇਆ ਹੈ। ਰੋਟੀ ਨੇ ਤਹਿਸੀਲਦਾਰ ਬਣਾਇਆ, ਰੋਟੀ ਨੇ ਡੀਸੀ ਬਣਾਇਆ, ਰੋਟੀ ਨੇ ਪਟਵਾਰੀ ਬਣਾਇਆ, ਗੁਸਤਾਖੀ ਮਾਫ, ਰੋਟੀ ਨੇ ਇੰਜੀਨੀਅਰ ਬਣਾਇਆ, ਰੋਟੀ ਨੇ ਡਾਕਟਰ ਬਣਾਇਆ, ਕਲਾਕਾਰ ਬਣਾਇਆ, ਰਾਜਨੀਤਿਕ ਬਣਾਇਆ। ਇਹ ਸਭ ਰੋਟੀ ਦਾ ਵਿਸਥਾਰ ਹੈ, ਭੋਜਨ ਦਾ ਵਿਸਥਾਰ ਹੈ। ਰੋਟੀ ਮਿਲਦੀ ਰਹੇ, ਮਿਲਦੀ ਰਹੇ, ਮੈਨੂੰ ਮਿਲਦੀ ਰਹੇ, ਬੱਚਿਆਂ ਨੂੰ ਮਿਲਦੀ ਰਹੇ, ਪੋਤਰਿਆਂ ਨੂੰ ਮਿਲਦੀ ਰਹੇ, ਪੜਪੋਤਰਿਆਂ ਨੂੰ ਮਿਲਦੀ ਰਹੇ। ਇਹ ਸਭ ਭੋਜਨ ਦਾ ਵਿਸਤਾਰ ਹੈ। ਰੋਟੀ ਨੇ ਵਿਸਤਾਰ ਕਰ ਦਿੱਤਾ ਹੈ। ਕੋਈ ਇੰਜੀਨੀਅਰ ਹੈ, ਡਾਕਟਰ ਹੈ, ਕੋਈ ਬਹੁਤ ਵੱਡਾ ਕਾਰੋਬਾਰੀ ਹੈ, ਵਪਾਰੀ ਹੈ, ਕੋਈ ਰਾਜਨੀਤਿਕ ਹੈ। ਇਹ ਸਭ ਰੋਟੀ ਹੀ ਧੱਕਾ ਮਾਰਦੀ ਹੈ, ਭੋਜਨ ਹੀ ਧੱਕਾ ਮਾਰਦੀ ਹੈ। ਸਭ ਭੋਜਨ ਦਾ ਵਿਸਤਾਰ ਹੈ। ਭੋਜਨ ਤਨ ਦੀ ਲੋੜ ਹੈ, ਪਰ ਮਨੁੱਖ ਦਾ ਮਨ ਤਨ ਦੀਆਂ ਲੋੜਾਂ ਦੇ ਵਿੱਚ ਇਸ ਤਰ੍ਹਾਂ ਉਲਝਿਆ ਹੈ, ਹੈ ਤੇ ਇੱਕੋ ਹੀ ਲੋੜ, ਜੋ ਤਨ ਦੀ ਲੋੜ ਸੀਮਤ ਸੀ ਉਹੀ ਮਨ ਦੇ ਤਲ ਤੇ ਲੋਭ ਬਣ ਗਈ। ਆਪ ਸਾਰੇ ਸਤਸੰਗੀ ਹੋ, ਬੜੇ ਗਹਿਰਾਈ ਨਾਲ ਲੈਣਾ। ਜੋ ਤਨ ਦੀ ਲੋੜ ਹੈ, ਇਸ ਲੋੜ ਨੂੰ ਜਦ ਮਨ ਆਪਣੀ ਲੋਭ ਲੋੜ ਬਣਾ ਲੈਂਦਾ, ਜਦ ਕਿ ਇਸ ਦੀ ਲੋੜ ਨਹੀਂ ਹੈ। ਭੋਜਨ ਦੇ ਨਾਲ ਸਿਰਫ ਤਨ ਤ੍ਰਿਪਤ ਹੁੰਦਾ ਹੈ, ਮਨ ਨਹੀਂ। ਧਨ ਦੇ ਨਾਲ ਸਿਰਫ ਤਨ ਦੀਆਂ ਲੋੜਾਂ ਦੀ ਪੂਰਤੀ ਹੁੰਦੀ ਹੈ। ਚੰਗਾ ਭੋਜਨ ਮਿਲ ਜਾਏਗਾ, ਇੰਦਰੀਆਂ ਦਾ ਭੋਜਨ ਮਿਲ ਜਾਏਗਾ, ਮੂਲ ਰੂਪ ਦੇ ਵਿੱਚ ਭੋਜਨ। ਅੱਖਾਂ ਦੀ ਕੁਝ ਭੁੱਖ ਹੈ, ਦੇਖਣਾ ਚਾਹੁੰਦੀਆਂ ਨੇ। ਕੰਨਾਂ ਦੀ ਕੁਝ ਭੁੱਖ ਹੈ, ਗੀਤ ਸੰਗੀਤ ਸੁਣਨਾ ਚਾਹੁੰਦੇ। ਮੂਲ ਭੁੱਖ ਜ਼ਬਾਨ ਦੀ ਹੈ। ਚਾਰ ਦਿਨ ਦਾ ਭੁੱਖਾ ਬੰਦਾ ਹੋਵੇ, ਉਹਨੂੰ ਕਹੀਏ ਤੈਨੂੰ ਰਾਗ ਸੁਣਾਣਾ ਹੈ, ਸੰਗੀਤ ਸੁਣਾਣਾ ਹੈ, ਕਹਿੰਦਾ ਇੱਕ ਪਾਸੇ ਰੱਖ, ਦੋ ਰੋਟੀਆਂ ਦਾ ਇੰਤਜ਼ਾਮ ਕਰ। ਚਾਰ ਦਿਨ ਦਾ ਭੁੱਖਾ ਮਨੁੱਖ ਹੋਵੇ, ਉਹਨੂੰ ਕਹੀਏ ਤੈਨੂੰ ਥੀਏਟਰ ਦੇ ਚ ਲੈ ਜਾਈਏ, ਚੱਲ ਕੇ ਨਾਟਕ ਵੇਖਦੇ ਹਾਂ, ਕਹਿੰਦਾ ਅੱਗ ਲੱਗੇ ਨਾਟਕ ਨੂੰ, ਦੋ ਰੋਟੀਆਂ ਦਾ ਇੰਤਜ਼ਾਮ ਕਰ।
ਭੋਜਨ ਦੀ ਭੁੱਖ ਹਰ ਇੰਦਰੇ ਦੀ ਭੁੱਖ ਨੂੰ ਮਾਰ ਕੇ ਰੱਖ ਦਿੰਦੀ ਹੈ। ਚਾਰ ਦਿਨ ਦਾ ਭੁੱਖਾ ਹੈ ਤੇ ਕੋਈ ਅਤਰ ਸੈਂਟ ਦੀ ਸ਼ੀਸ਼ੀ ਲੈ ਆਇਆ, ਬਈ ਲਾਹ ਕੱਪੜਿਆਂ ਨੂੰ, ਉਹ ਸ਼ੀਸ਼ੀ ਨੂੰ ਚੱਕ ਕੇ ਪਰੇ ਪਵਾਏਗਾ, ਦੋ ਰੋਟੀਆਂ ਦਾ ਇੰਤਜ਼ਾਮ ਕਰ। ਕੀ ਕਰਨਾ ਮੈਂ ਸੁਗੰਧ ਨੂੰ, ਕੀ ਕਰਨਾ ਮੈਂ ਮਹਿਕ ਨੂੰ? ਆਪ ਦੀ ਗਿਆਤ ਲਈ ਅਰਜ਼ ਕਰਾਂ, ਭੋਜਨ ਦੀ ਭੁੱਖ ਇੰਦਰੀਆਂ ਦੀ ਸਾਰੀ ਭੁੱਖਾਂ ਨੂੰ ਸ਼ਾਂਤ ਕਰ ਦਿੰਦੀ ਹੈ। ਇਹ ਨੁਕਤਾ ਕਿਧਰੇ ਪਕੜ ਚ ਆ ਜਾਏਗਾ ਤੇ ਸਾਰੀ ਗੱਲ ਪਕੜ ਚ ਆ ਜਾਏਗੀ। ਚਾਰ।